ਤੋਂ ਸੇਵਕ ਤਰੀਕੇ ਹੋਣੀ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਅੱਜ ਪਾਲਾ ਵੀ ਕਹਿੰਦੇ ਟੋਨੇ ਦੇ ਸੱਦੇ ਤੇ ਮੇਰੇ ਵੀਰੋ ਮਾਣੂਕੇ ਦੀ ਟੀਮ ਦੇ ਵਿੱਚ ਖੇਡਣ ਦੇ ਲਈ ਪੁੱਜਿਆ ਹੋਇਆ ਹੈ। ਜਲਾਲਪੁਰ ਦਾ ਮਹਾਨ ਕਬੱਡੀ ਦਾ ਜਾਫੀ ਇਸ ਵੇਲੇ ਫੜਿਆ ਹੋਇਆ ਗਿੱਟਾ। ਲਓ ਬੱਲੇ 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 ਹੋ ਗਈ ਮਿੱਤਰੋ। ਪੁਆਇੰਟ ਕਹਿੰਦੇ ਜਲਾਲਪੁਰੀਏ ਦਾ, ਪੁਆਇੰਟ ਜਲਾਲਪੁਰੀਏ ਦੇ ਪਾਲੇ ਦੇ ਹਿੱਸੇ।
ਬੁਰਜ ਹਰੀ ਦਾ ਗੁਰਪ੍ਰੀਤ। ਲਓ ਪਹਿਲੀ ਕਬੱਡੀ ਪਾਉਂਦਾ ਹੋਇਆ ਸਿੱਧੂ ਪਰਿਵਾਰ ਦਾ ਇਸ ਸਮੇਂ ਮੇਲੋ ਪੂਨੀਆਂ ਦਾ ਚੰਡਿਆ ਹੋਇਆ ਖਿਡਾਰੀ ਲਾਗੇ ਪਾਲਾ ਜੱਫਾ।
ਨੌਜਵਾਨ ਹੈ, ਜੀ ਆਇਆਂ ਨੂੰ ਹੈ। ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਦਲਜੀਤ ਸਿੰਘ ਦੱਲੀ, ਇਹ ਜਲਾਲਪੁਰ ਦਾ ਪਾਲਾ ਕਿ ਜਿਹੜਾ ਮਲਿਆਂ ਦਾ ਝਾਫਾ ਏ, ਪੁੱਠੇ ਸਿੱਧੇ ਦਾਅ ਲਾ ਕੇ ਚਾੜ੍ਹਦਾ ਕੁਟਾਪਾ ਏ। ਜਲਾਲਪੁਰ ਦੇ ਸੋਹਣ ਸਿੰਘ ਦਾ ਪੁੱਤਰ, ਟਰੈਕਟਰਾਂ ਦਾ ਜੇਤੂ, ਗੱਡੀਆਂ ਦਾ ਜੇਤੂ, ਮੋਟਰਸਾਈਕਲਾਂ ਦਾ ਜੇਤੂ, ਦੁਨੀਆ ਦਾ ਸਭ ਤੋਂ ਮਹਿੰਗਾ ਜਾਫੀ ਜਲਾਲਪੁਰ ਦਾ ਪਾਲਾ, ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ 1 ਲੱਖਾਂ ਜਾਂ ਪੁਆਇੰਟ ਦਾ
ਵਾਧਾ। ਪਾਲਿਆ, ਇਹ ਸਿਕੰਦਰ ਦੀ ਕਬੱਡੀ ਹੈ। 5-5 ਰੁਪਏ ਦੇ ਮਾਨ ਸਨਮਾਨ ਹੋਣਗੇ। ਸਿਕੰਦਰ ਦੀ ਪਈ ਹੋਈ ਕਬੱਡੀ ਤੇ ਇੱਕ ਪਾਸੇ ਸੈਦੁੱਲਾ ਬਲਜੀਤ। ਪਾਲਾ, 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 ਪਾਲਾ। ਵਾਹ, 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 ਵਾਹ।
ਜਲਾਲਪੁਰੀਏ ਪਾਲੇ ਨੇ ਡੱਕ ਪਾ ਦਿੱਤੀ ਹੈ ਖੇਡ ਮੈਦਾਨ ਦੇ ਵਿੱਚ। ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਗਰਾਊਂਡ ਕਲੀਅਰ ਕਰ ਦਿਓ ਪਲੀਜ਼।